ਕਿਉਂਕਿ ਆ ਜਿਹੜੇ ਤੁਹਾਡੇ ਦਿੱਲੀ ਦੇ ਆਕਾ ਹੈ ਨਾ, ਇਹਨਾਂ ਨੇ ਤਾਂ ਫੋਨ ਬੰਦ ਕਰਨਾ ਤੇ ਚਲੇ ਜਾਣਾ। ਭਗਵੰਤ ਮਾਨ ਜੀ, ਪੰਜਾਬ 'ਚ ਤਾਂ ਆਪਾਂ ਰਹਿਣਾ ਤੇ ਲੋਕਾਂ ਨੂੰ ਆਪਾਂ ਨੂੰ ਲੋਕਾਂ ਨੇ ਪੁੱਛਣਾ ਵੀ ਤੁਸੀਂ ਕੀ ਕੀਤਾ ਸੀ, ਤੇ ਆਪਾਂ ਉਸ ਟਵੀਟੋ ਟਵੀਟੀ ਰਹਿਣ ਦਈਏ, ਉੱਥੇ ਧਰਨੇ ਲਾਉਣੇ। ਮੈਂ ਕਹਿੰਦਾ ਚਲੋ ਸਰਕਾਰ ਆ, ਪਤਾ ਨਹੀਂ ਹੁਣ ਇਹਨਾਂ ਦੀ ਮਾਨਸਿਕਤਾ ਕੀ ਆ ਵੀ ਸਰਕਾਰ ਵੀ ਧਰਨੇ ਲਾਉਂਦੀ ਹੁੰਦੀ ਆ, ਲੇਕਿਨ ਆਪਾਂ ਇਹਨੂੰ ਵਿਧਾਨ ਸਭਾ 'ਚ ਲਿਆ ਕੇ ਤਾਂ ਇਹਦਾ ਅਸਲੀ ਗੱਲ ਹੈ ਇਹਨੂੰ ਰੱਦ ਕਰੀਏ। ਇਹ ਜਿਹੜਾ ਡੈਮ ਸੇਫਟੀ ਐਕਟ ਆ, ਇਹਨੂੰ ਰੱਦ ਕਰੀਏ, ਕਿਉਂਕਿ ਤਿੰਨ ਸਾਲ ਆਪਣੇ ਕੋਲ ਸਮਾਂ ਸੀਗਾ, ਨਾ ਅਸੀਂ ਸੁਪਰੀਮ ਕੋਰਟ 'ਚ ਗਏ ਆ, ਨਾ ਅਸੀਂ ਬਾਕੀ ਰਾਜਾਂ ਨੂੰ ਇਕੱਠਾ ਕੀਤਾ ਔਰ ਨਾ ਇਹਦੇ ਤੇ ਕੋਈ ਅਸੀਂ ਅੱਜ ਤੱਕ ਕਾਰਵਾਈ ਕੀਤੀ ਆ। ਹੁਣ ਤਾਂ ਇਹ ਆ ਵੀ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਨੇੜੇ ਆਈ ਜੰਜ, ਹੁਣ ਉਹਨਾਂ ਨੇ ਕੱਲ੍ਹ ਕਰ ਹੀ ਦਿੱਤਾ। ਉਹਨਾਂ ਨੇ ਸਾਡੀ ਧੌਣ ਤੇ ਅਸਲੀ ਗੱਲ ਹੈ ਗੋਡਾ ਰੱਖ ਕੇ ਇਹ ਕੰਮ ਕੀਤਾ ਹੈਗਾ, ਤੇ ਇਹਨੂੰ ਸਾਨੂੰ across the party line, across ਦਾ ਪੰਜਾਬੀਅਤ। ਤੇ ਮੈਂ ਜਿੰਨੇ ਪ੍ਰੈਸ ਦੇ ਦੋਸਤ ਵੀ ਆਏ ਆ, ਭਰਾ ਇਹ ਪੰਜਾਬ ਸਾਰਾ ਆਪਣਾ ਸਾਰਿਆਂ ਦਾ ਸਾਂਝਾ ਆ, ਕਿਸੇ ਪਾਰਟੀ ਦਾ ਨਹੀਂ ਹੈ, ਕਿਸੇ ਕਿਸੇ ਦਾ ਨਹੀਂ ਹੈ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਆਪਾਂ ਲੈ ਕੇ ਜਾਈਏ। ਇਹ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਸਾਂਝੀ ਬਣਦੀ ਆ ਵੀ ਇਹ ਨਾ ਹੋਵੇ ਕਿਤੇ ਵੀ ਇਹ ਮਤਲਬ ਉਹ ਉੱਥੇ ਕੀ ਰਹਿ ਜਾਵੇ ਜਿੱਥੇ ਕਿਸੇ ਨੂੰ ਪਤਾ ਲੱਗੇ, ਕਿਸੇ ਨੂੰ ਪਤਾ ਨਾ ਲੱਗੇ। ਗੱਲ ਤੁਸੀਂ ਵੀ ਸਮਝਦੇ ਆ, ਲੇਕਿਨ ਆਪਾਂ ਜਿਹੜੀ ਪੰਜਾਬੀਅਤ ਆ ਉਹਦੇ ਤੇ ਪਹਿਰਾ ਦਈਏ। ਮੈਂ ਤਾਂ ਇੰਨੀ ਕੁ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ। ਔਰ ਕਿ ਇਹ ਨੌਟੰਕੀ ਕਰਦੇ ਹਰ ਚੀਜ਼ ਦੇ ਵਿੱਚ। ਮੈਂ ਥੋੜ੍ਹਾ ਜਿਹਾ ਬੈਕਗਰਾਉਂਡ 'ਚ ਵੈਸੇ ਬਹੁਤਾ ਜਾਂਦਾ ਨਹੀਂ ਹੁੰਦਾ, ਜਿੰਨੇ ਨੇ ਯੂ ਟਰਨ ਮਾਰੇ ਆ, ਕਿਉਂਕਿ ਸਿਰਫ ਸੋਸ਼ਲ ਮੀਡੀਆ ਦੀ ਸਰਕਾਰ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਕੰਟੈਂਟ ਬਣਾ ਕੇ ਚਲਾਉਣਾ ਹੁੰਦਾ। ਗੱਲ ਇੰਨੀ ਕੁ ਆ, ਚਾਹੇ ਆ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਇੱਦਾਂ ਦੀਆਂ, ਕਿਉਂਕਿ ਤਿੰਨ ਸਾਲ ਦਾ ਸਮਾਂ ਸੀ ਯਾਰ। ਦੇਖੋ ਦੋ ਹਜ਼ਾਰ ਇੱਕੀ ਦੇ ਅਖੀਰ ਦੇ ਵਿੱਚ ਇਹ ਕਾਨੂੰਨ ਬਣਿਆ, ਬਾਈ, ਤੇਈ ਤੇ ਚੌਵੀ, ਤੇ ਅੱਜ ਆਪਾਂ ਪੱਚੀ 'ਚ ਬੈਠੇ ਆ। ਮੈਂ ਤੁਹਾਡੇ ਨਾਲ ਤਿੰਨ ਵੀਡੀਓ ਸ਼ੇਅਰ ਕੀਤੀਆਂ ਇਹਨਾਂ ਦੇ ਲੀਡਰਸ ਦੀਆਂ, ਉਹ ਇਸ ਕਰਕੇ ਕੀਤੀਆਂ ਵੀ ਇਹਨਾਂ ਦੀ ਮਾਨਸਿਕਤਾ ਤੇ ਇਹਨਾਂ ਦੀ ਕਹਿਣੀ ਤੇ ਇਹਨਾਂ ਦੀ ਕਰਨੀ, ਉਹਦੇ ਵਿੱਚ ਤੁਸੀਂ ਸਮਝ ਸਕਦੇ ਹੋ ਸਾਰਾ ਕੁਝ ਹੀ।